ਲਓ ਜੀ ਮਿੱਤਰੋ, ਝੋਟੀਆਂ ਲੱਗੇ ਆ ਜੀ ਲਾਹੁਣ। ਅੱਜ ਤਰੀਕ ਹੋ ਗਈ ਜੀ 27/10/2025। ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਤਕਰੀਬਨ ਆਪਣਾ ਤੀਜੇ ਚੌਥੇ ਦਿਨ ਬਾਅਦ ਗੇੜਾ ਹੁੰਦਾ ਜੀ ਪੂਰਾ ਸੱਤ ਝੋਟੀਆਂ ਦਾ। ਲਓ ਜੀ ਮਿੱਤਰੋ, ਤਕਰੀਬਨ ਚੈਨਲ ਨੂੰ ਜਰੂਰ ਫੋਲੋ ਕਰ ਲਿਓ, ਜਦੋਂ ਵੀ ਤੁਸੀਂ ਆਉਣਾ ਹੋਇਆ ਤਾਂ ਤੁਹਾਨੂੰ ਸੌਖਾ ਰਹੂਗਾ। ਤੇ ਹੁਣ ਆਪਾਂ 2-3 ਦਿਨ ਵਿੱਚ ਇਹਨਾਂ ਦਾ ਰਿਜ਼ਲਟ ਲੈ ਕੇ ਜਿਹੜਾ ਘਰੋਂ ਵਾਪਸ ਦੀ ਗਰੰਟੀ ਵਾਲਾ ਆਪਣਾ, ਉਹ ਪਤਾ ਲੱਗ ਜਾਂਦਾ ਵਾ ਫਿਰ ਆਪਾਂ ਨੂੰ ਵੀ ਕੀ ਹਿਸਾਬ ਕਿਤਾਬ ਆ ਝੋਟੀ 'ਚ। ਫਿਰ ਆਪਾਂ ਉਦੋਂ ਹੀ ਸੇਲ ਕਰਦੇ ਜਦੋਂ ਸਾਨੂੰ ਸਮਝ ਆ ਜਾਂਦੀ ਹੈ ਝੋਟੀ ਦੀ। ਲਓ ਜੀ, ਇੱਕ ਝੋਟੀ ਆ ਗਈ ਗੱਭਣ। ਘਰੋਂ ਵਾਪਸ ਦੀ ਆਪਣੀ ਵੀਰੇ ਗਰੰਟੀ ਹੁੰਦੀ ਆ। ਹੁਣ 2-3 ਦਿਨ ਦੇ ਵਿੱਚ ਤਕਰੀਬਨ ਤਸੱਲੀ ਕਰਾਂਗੇ। ਬਾਕੀ ਆਹ ਝੋਟੀਆਂ ਸਾਰੀਆਂ ਜਿਹੜੀਆਂ ਹੁਣ ਪੀਕ ਲੈਵਲ ਤੇ ਆ ਗਈਆਂ ਆਪਣੀਆਂ, ਇਹ ਜਿਹੜੀਆਂ ਨਵੀਆਂ ਆਈ ਜਾਣਗੀਆਂ, ਇਹ ਜਦੋਂ ਜਦੋਂ ਸਾਨੂੰ ਸਮਝ ਆਈ ਜਾਂਦੀ ਆ, ਨਾਲ ਦੀ ਨਾਲ ਆਪਾਂ ਸੇਲ ਤੇ ਲਾ ਦੇਈਦੀਆਂ ਨੇ। ਲਓ ਜੀ, ਇਹ ਆ ਗਏ ਜੀ ਆਪਣੇ ਪੈਟਰੋਲ ਪੰਪ। ਤੇ ਹੁਣ ਆਉਣ ਤੋਂ ਬਾਅਦ ਵੀ ਤਕਰੀਬਨ ਆਪਾਂ ਹੁਣ ਜਦੇ ਨਹੀਂ ਸੇਲ ਕਰਦੇ ਜੀ। ਸਾਨੂੰ ਜਦੋਂ ਜਿਹੜੇ ਪਸ਼ੂ ਨੇ ਰਾਹ ਦੇਤਾ, ਆਪਾਂ ਉਦੋਂ ਸੇਲ ਕਰਨਾ। ਇਦਾਂ ਨਹੀਂ ਹੈ ਵੀ ਆ ਗਏ, ਆ ਕੇ ਜਦੇ ਹੀ ਸੇਲ ਕਰਨਾ ਸ਼ੁਰੂ ਕਰਤਾ। ਤਾਂ ਜਦੋਂ ਸਾਨੂੰ ਪਸ਼ੂ ਰਾਹ ਦਊਗਾ। ਇਹ 14-15 ਲੀਟਰ ਤੇ ਪਹੁੰਚੀ ਹੋਈ ਆ ਝੋਟੀ ਇਹ। ਦੂਜਾ ਸੂਆ ਜੀ, ਦੇਖੋ। ਇਹ ਬਾਈ ਜੀ 27 ਤਰੀਕ 2025, 10ਵਾਂ ਮਹੀਨਾ। ਜਿਹੜੇ ਵੀ ਸ਼ੁਰੂ ਤੋਂ ਹੀ ਵੀਡੀਓ ਦੇਖਦੇ ਆ, ਉਹਨਾਂ ਨੂੰ ਤਕਰੀਬਨ ਪਤਾ ਵਾ ਵੀ ਅੱਜ ਦੀ ਤਰੀਕ, ਤੀਜੇ ਚੌਥੇ ਦਿਨ ਬਾਅਦ ਝੋਟੀਆਂ ਆਉਂਦੀਆਂ ਨੇ ਆਪਣੀਆਂ। ਇਹ ਵੀ ਦੂਜਾ ਸੂਆ ਝੋਟੀ ਆ ਜੀ। ਲਓ ਜੀ, ਬੱਚਾ ਜੀ ਜਮਾਂ ਲਹਿਰਾ, ਨਾੜੂਆ ਹਜੇ ਨਾਲ ਆ ਬੱਚੇ ਦਾ। ਦੂਜਾ ਸੂਆ ਝੋਟੀ ਆ, ਚੈੱਕ ਕਰ ਸਕਦੇ ਹੋ ਜੀ ਤੁਸੀਂ ਐਨ। ਇਹ ਯਾਨੀ ਪੈਟਰੋਲ ਪੰਪ ਨੇ ਜਿਹੜੇ ਹਿਸਾਰ ਵਾਲੇ ਪੈਟਰੋਲ ਪੰਪ ਨੇ ਜੀ ਇਹ ਹਿਸਾਰ ਵਾਲੇ। ਇਹ ਭੈਣ ਹੁਣੀ ਚੋਣ ਆਏ ਹੋਏ ਨੇ ਧਾਰਾਂ ਜੀ, ਝੋਟੀਆਂ ਚੈੱਕ ਕਰਨਗੇ। ਟਾਈਮ ਆਪਣਾ ਤਕਰੀਬਨ ਜਿਹੜਾ ਚਵਾਈ ਦਾ ਵਾ, ਸਵੇਰੇ ਵੀ 5 ਵਜੇ ਤੇ ਸ਼ਾਮ ਨੂੰ ਵੀ 5 ਵਜੇ। ਪਹਿਲਾਂ ਲੇਟ ਕਰੀਦੀ ਸੀ, ਹੁਣ ਪਸ਼ੂ ਜ਼ਿਆਦਾ ਹੋਣ ਕਰਕੇ ਟਾਈਮ ਬਦਲਤਾ ਜੀ।